ਕੱਲ ਰਾਤ ਪੰਜ ਤਰੀਕ ਦੋ ਹਜ਼ਾਰ ਪੱਚੀ ਨੂੰ ਰਾਤ ਨੂੰ ਨੌਂ ਵਜੇ ਆਪਾਂ ਇੱਕ ਵੈਦਰ ਦੀ ਅਪਡੇਟ ਸ਼ੇਅਰ ਕੀਤੀ ਸਾਰੇ ਪੰਜਾਬੀ ਭੈਣ ਭਰਾਵਾਂ ਦੇ ਨਾਲ, ਤੇ ਅੱਜ ਤਰੀਕ ਹੋ ਚੁੱਕੀ ਹੈ ਛੇ ਸਤੰਬਰ ਦੋ ਹਜ਼ਾਰ ਪੱਚੀ। ਜੇਕਰ ਸਵੇਰ ਦੀ ਗੱਲ ਕਰਦੇ ਹਾਂ ਤਾਂ ਕਾਫੀ ਵੱਡੇ ਇਲਾਕਿਆਂ ਦੇ ਵਿੱਚ ਜਿਹੜੇ ਆਪਾਂ ਨੂੰ ਮੀਂਹ ਦੀ ਕਣਮਣ ਹੁੰਦੀ ਦਿਖਾਈ ਦਿੱਤੀ ਹੈ। ਕਿਹੜੇ ਕਿਹੜੇ ਇਲਾਕਿਆਂ ਦੇ ਵਿੱਚ ਕਿੰਨੇ ਵਜੇ ਮੀਂਹ ਪਿਆ, ਜਿਹੜੀ ਇਨਫੋਰਮੇਸ਼ਨ ਮੇਰੇ ਕੋਲ ਹੁਣ ਤੱਕ ਆ ਚੁੱਕੀ ਹੈ, ਮੈਂ ਤੁਹਾਡੇ ਨਾਲ ਜ਼ਰੂਰ ਸਾਂਝੀ ਕਰੂੰਗਾ। ਤੇ ਲੁਧਿਆਣੇ ਵਾਲੇ ਉਸ ਬੰਨ੍ਹ ਦੀ ਵੀ ਗੱਲ ਕਰਾਂਗੇ ਕਿ ਉਸ ਬੰਨ੍ਹ ਦਾ ਕੀ ਹੋਇਆ। ਪਹਿਲਾਂ ਗੱਲ ਕਰਦੇ ਆਪਾਂ ਮੌਸਮ ਦੇ ਬਾਰੇ। ਲੁਧਿਆਣੇ ਦੀ ਗੱਲ ਕਰਦੇ, ਕਾਫੀ ਵੱਡੇ ਲੈਵਲ ਤੇ ਮੀਂਹ ਪੈ ਰਿਹਾ ਹੈ। ਚੰਡੀਗੜ੍ਹ ਚਾਰ ਵਜੇ ਦਾ ਮੀਂਹ ਪੈ ਰਿਹਾ ਹੈ। ਤਰਨਤਾਰਨ ਪੱਟੀ ਪੰਜ ਵਜੇ ਮੀਂਹ ਦੀ ਆਪਾਂ ਨੂੰ ਸ਼ੁਰੂਆਤ ਹੁੰਦੀ ਦਿਖਾਈ ਦਿੱਤੀ ਹੈ। ਸੰਗਰੂਰ ਦੇ ਵਿੱਚ ਗੱਲ ਕਰਦੇ ਹਾਂ, ਢਾਈ ਵਜੇ ਤੋਂ ਮੀਂਹ ਪੈ ਰਿਹਾ ਹੈ। ਬਰਨਾਲੇ ਦੇ ਵਿੱਚ ਚਾਰ ਵਜੇ ਤੋਂ, ਨਵਾਂ ਸ਼ਹਿਰ ਤੇ ਫਰੀਦਕੋਟ ਦੇ ਵਿੱਚ ਹੁਣ ਥੋੜ੍ਹੀ ਥੋੜ੍ਹੀ ਆਪਾਂ ਨੂੰ ਕਣਮਣ ਹੁੰਦੀ ਦਿਖਾਈ ਦੇ ਰਹੀ ਹੈ। ਜਗਰਾਉਂ, ਮੋਗਾ ਦੇ ਵਿੱਚ ਵੀ ਹੁਣ ਰਾਈਟ ਨਾਓ ਫੁੱਲ ਮੀਂਹ ਪੈ ਰਿਹਾ ਹੈ। ਟਾਈਮ ਹੋ ਚੁੱਕਾ ਹੈ ਆਪਣੇ ਕੋਲੇ ਸਾਢੇ ਨੌਂ। ਤੇ ਅੰਮ੍ਰਿਤਸਰ ਦੇ ਵਿੱਚ ਵੀ ਹੁਣ ਫੁੱਲ ਮੀਂਹ ਪੈ ਰਿਹਾ, ਰੋਪੜ ਦੇ ਵਿੱਚ ਵੀ ਫੁੱਲ ਮੀਂਹ ਪੈ ਰਿਹਾ। ਹੁਸ਼ਿਆਰਪੁਰ ਅੱਠ ਕੁ ਵਜੇ ਮੀਂਹ ਦੀ ਕਣਮਣਾ ਜਿਹੜੀ ਆਪਾਂ ਨੂੰ ਸ਼ੁਰੂ ਹੁੰਦੀ ਦਿਖਾਈ ਦਿੱਤੀ ਹੈ। ਜੇਕਰ ਕੋਈ ਇਲਾਕਾ ਰਹਿ ਚੁੱਕਿਆ ਹੈ ਤਾਂ ਮੈਨੂੰ ਤੁਸੀਂ ਕਮੈਂਟ ਕਰਕੇ ਜਾਂ ਫਿਰ ਮੈਸੇਜ ਕਰਕੇ ਦੱਸ ਸਕਦੇ ਹੋ ਕਿ ਤੁਹਾਡੇ ਏਰੀਆ ਦੇ ਵਿੱਚ ਕਿੰਨਾ ਕੁ ਮੀਂਹ ਪਿਆ ਤੇ ਕਦੋਂ ਮੀਂਹ ਪਿਆ, ਕਿਉਂਕਿ ਆਪਾਂ ਪੰਜਾਬ ਦੀ ਵੈਦਰ ਦੀ ਅਪਡੇਟ ਆ ਹਮੇਸ਼ਾ ਸਾਰਿਆਂ ਤੱਕ ਲੈ ਕੇ ਆਉਣੇ ਆ। ਪਰ ਇੱਕ ਗੱਲ ਦੀ ਆਪਾਂ ਪੁਸ਼ਟੀ ਪਹਿਲਾਂ ਹੀ ਕਰ ਦਿੰਦੇ ਆ, ਆਪਾਂ ਕੋਈ ਬਾਬੇ ਨਹੀਂ ਹੈਗੇ, ਪਰ ਇਨਸਾਨਾਂ ਦੁਆਰਾ ਬਣਾਈ ਗਈ ਟੈਕਨੋਲੋਜੀ ਨੂੰ ਯੂਜ਼ ਕਰਕੇ ਆਪਾਂ ਵੈਦਰ ਦੀ ਇਨਫੋਰਮੇਸ਼ਨ ਆ ਸਾਰੇ ਪੰਜਾਬੀ ਭੈਣ ਭਰਾਵਾਂ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਆ। ਹੁਣ ਗੱਲ ਕਰਦੇ ਆ ਲੁਧਿਆਣੇ ਵਾਲੇ ਬੰਨ੍ਹ ਦੀ, ਉਹਦਾ ਕੀ ਹੋਇਆ। ਲੁਧਿਆਣੇ ਵਾਲਾ ਜਿਹੜਾ ਪਹਿਲਾਂ ਵਾਲਾ ਬੰਨ੍ਹ ਸੀਗਾ, ਜਿਹੜਾ ਖੁਦ ਦਰਿਆ ਦਾ ਬੰਨ੍ਹ ਸੀ, ਜਿਹੜਾ ਸਟਾਪ ਕਰਨ ਲੱਗਾ ਹੋਇਆ ਸੀਗਾ, ਉਹ ਬੰਨ੍ਹ ਜਿਹੜਾ ਟੁੱਟ ਚੁੱਕਿਆ ਹੈ। ਪਰ ਉਸ ਤੋਂ ਬਾਅਦ ਲੁਧਿਆਣੇ ਦੇ ਡੀਸੀ ਸਾਹਿਬ ਨੇ ਤੇ ਉੱਥੋਂ ਦੇ ਲੋਕਾਂ ਦੇ ਸਾਥ ਨਾਲ, ਜਿਹੜੇ ਚੌਦਾਂ ਪਿੰਡ ਪੰਦਰਾਂ ਪਿੰਡ ਸੀਗੇ, ਉਹਨਾਂ ਨੇ ਉੱਥੇ ਇੱਕ ਆਰਜੀ ਬੰਨ੍ਹ ਬਣਾਇਆ ਸੀ, ਮਤਲਬ ਇੱਕ ਟੈਂਪਰੇਰੀ ਬੰਨ੍ਹ ਬਣਾਇਆ ਸੀ ਕਿ ਜੇ ਆਹ ਬੰਨ੍ਹ ਟੁੱਟ ਜਾਂਦਾ ਹੈ ਤੇ ਅਗਲੇ ਬੰਨ੍ਹ ਕੋਲੇ ਆ ਕੇ ਪਾਣੀ ਰੁਕ ਜਾਊਗਾ। ਸੇਮ ਹੋਇਆ ਉੱਦਾਂ ਹੀ, ਪਹਿਲਾਂ ਵਾਲਾ ਜਿਹੜਾ ਬੰਨ੍ਹ ਸੀ ਉਹ ਟੁੱਟ ਗਿਆ ਸੀ ਤੇ ਅਗਲੇ ਬੰਨ੍ਹ ਕੋਲੇ ਆ ਕੇ ਪਾਣੀ ਰੁਕ ਗਿਆ। ਪਰ ਉਸ ਅਗਲੇ ਬੰਨ੍ਹ ਦੀ ਜਿਹੜੀ ਹਾਈਟ ਸੀ ਉਹ ਨੀਅਰ ਅਬਾਊਟ ਪੰਜ ਕੁ ਫੁੱਟ ਸੀ ਤੇ ਉਹਦੇ ਉੱਤੋਂ ਦੀ ਪਾਣੀ ਹੋ ਹੋ ਕੇ ਲੋਕਾਂ ਦੇ ਪਿੰਡਾਂ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕਿਆ, ਜਿਹੜੀ ਹੁਣ ਤੱਕ ਦੀ ਅਪਡੇਟ ਹੈ। ਪਰ ਬੰਨ੍ਹ ਟੁੱਟਿਆ ਨਹੀਂ ਹੈਗਾ, ਜਿਹੜਾ ਆਰਜੀ ਬੰਨ੍ਹ ਬਣਾਇਆ ਹੈ ਉਹ ਅਜੇ ਵੀ ਉਸੇ ਤਰੀਕੇ ਨਾਲ ਸਹੀ ਸਲਾਮਤ ਉੱਥੇ ਖੜਾ ਹੋਇਆ ਹੈ, ਪਰ ਉਹਦੇ ਉੱਤੋਂ ਦੀ ਉਛਲ ਕੇ ਪਾਣੀ ਜ਼ਰੂਰ ਖੇਤਾਂ ਦੇ ਵਿੱਚ ਜਾਣਾ ਸ਼ੁਰੂ ਹੋ ਚੁੱਕਿਆ ਹੈ। ਤੇ ਹੋਰ ਅਪਡੇਟ ਲਈ ਤੁਸੀਂ ਫੋਲੋ ਕਰ ਸਕਦੇ ਹੋ, ਸਬਸਕ੍ਰਾਈਬ ਕਰ ਸਕਦੇ ਹੋ ਆਪਣੇ ਇਸ ਪੇਜ ਨੂੰ। ਬਹੁਤ ਬਹੁਤ ਧੰਨਵਾਦ।